ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਜਗਸੀਰ ਰਾਊਕੇ। ਸੋ ਦੋਸਤੋ, ਅੱਜ ਆਪਾਂ ਪਿੰਡ ਰਾਊਕੇ ਕਲਾਂ ਤੋਂ ਤੁਹਾਡੇ ਸਾਹਮਣੇ ਇੱਕ ਵੀਡੀਓ ਲੈ ਕੇ ਆਏ ਹਾਂ। ਸਮੇਂ-ਸਮੇਂ ਸਿਰ ਪਿੰਡ ਰਾਊਕੇ ਕਲਾਂ ਦੀ ਅਪਡੇਟ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦੇ ਰਹਿੰਦੇ ਆ। ਸੋ ਅੱਜ ਦੀ ਜਿਹੜੀ ਅਪਡੇਟ ਆ, ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਉਣ ਦੇ ਲਈ ਔਰ ਆਪਣੀ ਮਾਂ ਖੇਡ ਕਬੱਡੀ ਨੂੰ ਪ੍ਰਫੁੱਲਤ ਕਰਨ ਦੇ ਲਈ ਪਿਛਲੇ ਚਾਰ ਪੰਜ ਸਾਲਾਂ ਤੋਂ ਕਬੱਡੀ ਦਾ ਕੱਪ ਕਰਵਾਇਆ ਜਾ ਰਿਹਾ। ਸੋ ਇਹ ਕੱਪ ਸਰਬ ਸਾਂਝਾ ਕਬੱਡੀ ਦਾ ਚੌਥਾ ਕੱਪ ਜਿਹੜਾ ਪਿੰਡ ਰਾਊਕੇ ਕਲਾਂ ਮਿਤੀ ਛੇ ਤੇ ਸੱਤ ਮਾਰਚ ਦੋ ਹਜ਼ਾਰ ਪੱਚੀ ਨੂੰ ਪਿੰਡ ਰਾਊਕੇ ਕਲਾਂ ਦੀਆਂ ਗਰਾਊਂਡਾਂ ਦੇ ਵਿੱਚ ਕਰਵਾਇਆ ਜਾ ਰਿਹਾ। ਸੋ ਸਾਰੇ ਖਿਡਾਰੀ ਵੀਰਾਂ ਨੂੰ ਬੇਨਤੀ ਆ, ਸਮੇਂ ਸਿਰ ਪੁੱਜ ਕੇ ਇਸ ਟੂਰਨਾਮੈਂਟ ਦੀ ਰੌਣਕ ਨੂੰ ਵਧਾਉਣਾ ਏ, ਪਾਰਟੀਸਪੇਟ ਕਰਨਾ ਏ। ਸੋ ਜੇ ਮੈਂ ਗੱਲ ਕਰਾਂ ਕਬੱਡੀ ਓਪਨ ਦੇ ਵਿੱਚ ਤਿੰਨ ਖਿਡਾਰੀ ਬਾਹਰੋਂ ਖੇਡਣਗੇ, ਇਕਾਨਵੇਂ ਹਜ਼ਾਰ ਤੇ ਇਕਹੱਤਰ ਹਜ਼ਾਰ ਜਿਹੜਾ ਪ੍ਰਾਈਜ਼ ਹੋਵੇਗਾ। ਸੋ ਕਬੱਡੀ ਨਰੋਲ ਓਪਨ ਪੈਂਤੀ ਹਜ਼ਾਰ ਤੇ ਪੱਚੀ ਹਜ਼ਾਰ ਰੁਪਈਆ ਪਲੱਸ ਕੱਪ ਹੋਵੇਗਾ। ਸੋ ਕਬੱਡੀ ਪਚੱਤਰ ਕਿਲੋ ਦੀ ਗੱਲ ਕਰੀਏ, ਅਠਾਰਾਂ ਹਜ਼ਾਰ ਅਠਾਰਾਂ ਹਜ਼ਾਰ ਤੇ ਪੰਦਰਾਂ ਹਜ਼ਾਰ ਜਿਹੜਾ ਪ੍ਰਾਈਜ਼ ਹੋਵੇਗਾ। ਸੋ ਕਬੱਡੀ ਜਿਹੜੀ ਪਚਵੰਜਾ ਕਿਲੋ ਆ, ਉਹਦਾ ਗਿਆਰਾਂ ਹਜ਼ਾਰ ਤੇ ਨੌਂ ਹਜ਼ਾਰ ਰੁਪਏ ਪਲੱਸ ਕੱਪ ਹੋਵੇਗਾ। ਸੋ ਸਾਰੇ ਖਿਡਾਰੀ ਵੀਰ ਇਹ ਚੀਜ਼ ਨੂੰ ਜਿਹੜੇ ਦੇਖ ਲੈਣਾ, ਸਮੇਂ ਸਿਰ ਪਹੁੰਚ ਕੇ ਟੂਰਨਾਮੈਂਟ ਦੀ ਰੌਣਕ ਨੂੰ ਵਧਾਉਣਾ ਏ। ਜਿਹੜੇ ਕਬੱਡੀ ਪਚਵੰਜਾ ਕਿਲੋ ਨਰੋਲ ਔਰ ਕਬੱਡੀ ਓਪਨ ਨਰੋਲ, ਕਬੱਡੀ ਨਰੋਲ, ਉਹਦੇ ਜਿਹੜੇ ਮੈਚ ਹੋਣਗੇ ਉਹ ਛੇ ਤਰੀਕ ਨੂੰ ਜਿਹੜੇ ਕਰਵਾਏ ਜਾਣਗੇ। ਜਿਹੜੀਆਂ ਕਬੱਡੀ ਨਰੋਲ ਦੀਆਂ ਟੀਮਾਂ ਏ, ਉਹ ਠੀਕ ਗਿਆਰਾਂ ਵਜੇ ਪਿੰਡ ਰਾਊਕੇ ਕਲਾਂ ਵਿਖੇ ਜਿਹੜੇ ਗਰਾਊਂਡਾਂ ਵਿੱਚ ਪੁੱਜ ਜਾਣ। ਉਸ ਤੋਂ ਬਾਅਦ ਬਾਹਰ ਕੋਈ ਖਿਡਾਰੀ ਵੀਰ ਇਤਰਾਜ਼ ਨਾ ਕਰੇਗਾ ਸਾਡੀ ਟੀਮ ਐਂਟਰ ਨਹੀਂ ਕੀਤੀ ਗਈ। ਤੇ ਜਿਹੜੇ ਓਪਨ ਦੇ ਮੈਚ ਆ, ਤਿੰਨ ਖਿਡਾਰੀ ਬਾਹਰੋਂ ਹੋਣਗੇ ਤੇ ਪਚੱਤਰ ਕਿਲੋ ਦੇ ਜਿਹੜੇ ਮੈਚ ਆ, ਦੋ ਖਿਡਾਰੀ ਬਾਹਰੋਂ ਹੋਣਗੇ। ਸੋ ਉਹਨਾਂ ਦੇ ਜਿਹੜੇ ਮੈਚ ਆ ਸੱਤ ਮਾਰਚ ਨੂੰ ਕਰਵਾਏ ਜਾਣਗੇ। ਸੋ ਸਾਰੇ ਖਿਡਾਰੀ ਵੀਰ ਨੋਟ ਕਰ ਲੈਣਾ। ਸੋ ਵੱਡੇ ਸਹਿਯੋਗ ਆ ਪਿੰਡ ਰਾਊਕੇ ਕਲਾਂ ਦੇ, ਐਨ ਆਰ I ਪਰਿਵਾਰਾਂ ਦੇ, ਨਗਰ ਪੰਚਾਇਤ ਦੇ। ਹੋਰ ਵੀ ਜੇ ਕਿਸੇ ਨੇ ਸੰਪਰਕ ਕਰਨਾ ਹੋਵੇ, ਸਾਡੇ ਕੁਲਵੰਤ ਵੀਰ ਸਾਡੇ ਨਾਲ ਖੜੇ ਆ, ਇਹ ਵੀ ਕਮੇਟੀ ਦੇ ਵਿੱਚ ਆ, ਖਹਿਰਾ ਖੜਾ ਏ, ਗੋਰਾ ਖੜਾ ਏ। ਸੋ ਮੈਂ ਤੁਹਾਡਾ ਆਪਣਾ ਜਗਸੀਰ ਰਾਊਕੇ। ਸੋ ਕਿਸੇ ਨਾਲ ਵੀ ਤੁਸੀਂ ਸੰਪਰਕ ਕਰ ਸਕਦੇ ਹੋ ਇਸ ਟੂਰਨਾਮੈਂਟ ਸੰਬੰਧੀ ਜੇ ਕੋਈ ਜਾਣਕਾਰੀ ਲੈਣੀ ਹੋਵੇ। ਸੋ ਇਸ਼ਤਿਹਾਰ ਆਪਣੇ ਛਪ ਚੁੱਕੇ ਆ, ਇਸ਼ਤਿਹਾਰ ਪਿੰਡਾਂ ਵਿੱਚ ਲੱਗਣ ਜਾ ਰਹੇ ਆ। ਸੋ ਅੱਜ ਪਿੰਡ ਰਾਊਕੇ ਕਲਾਂ ਤੋਂ ਡੇਲੀ ਰਾਊਕੇ ਨਿਊਜ਼ ਉੱਪਰ ਜਿਹੜੀ ਅਪਡੇਟ ਦੇਣ ਤੁਹਾਨੂੰ ਜਾ ਰਹੇ ਆ। ਸੋ ਸਾਰੇ ਖਿਡਾਰੀ ਵੀਰ ਨੋਟ ਕਰ ਲੈਣਾ, ਇਸ ਕੱਪ ਦੀ ਵੱਧ ਤੋਂ ਰੌਣਕ ਨੂੰ ਵਧਾਈਏ ਤੇ ਆਪਣੀਆਂ ਟੀਮਾਂ ਸਮੇਂ ਸਿਰ ਪਹੁੰਚ ਜਾਣ। ਡੇਟਾਂ ਤੁਸੀਂ ਜਿਹੜੀਆਂ ਸੁਣ ਲਈਆਂ ਏ, ਛੇ ਤੇ ਸੱਤ ਮਾਰਚ ਹੋਣਗੀਆਂ। ਸੋ ਬਹੁਤ ਬਹੁਤ ਧੰਨਵਾਦ। ਅੱਜ ਜਿਹੜਾ ਰਿਪੋਰਟ ਰਿਲੀਜ਼ ਕੀਤਾ ਏ, ਸੋ ਸਾਰੇ ਖਿਡਾਰੀ ਵੀਰਾਂ ਨੂੰ ਬਹੁਤ ਬਹੁਤ ਤਾਂ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਆ ਕਿ ਇਸ ਟੂਰਨਾਮੈਂਟ ਵਿੱਚ ਸਮਾਂ ਸਿਰ ਪਹੁੰਚ ਕੇ ਜਿਹੜੇ ਆਪਣੇ ਆ ਪ੍ਰਦਰਸ਼ਨ ਦਿਖਾਈਏ। ਤੇ ਜਿੰਨੇ ਵੀ ਸਾਡੇ ਐਨ ਆਰ I ਪਰਿਵਾਰ ਆ, ਜਿੰਨੇ ਵੀ ਸਾਡੇ ਨਗਰ ਨਿਵਾਸੀ ਆ, ਜਿਨ੍ਹਾਂ ਨੇ ਸਾਨੂੰ ਇੱਕ ਰੁਪਈਏ ਤੋਂ ਲੈ ਕੇ ਲੱਖਾਂ ਰੁਪਏ ਤੱਕ ਸਹਿਯੋਗ ਦਿੱਤਾ ਏ, ਅਸੀਂ ਸਮੁੱਚੀ ਸਾਰੀ ਕਮੇਟੀ ਵੱਲੋਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦੇ ਹਾਂ। ਇਸੇ ਤਰ੍ਹਾਂ ਸਾਥ ਦਿੰਦੇ ਰਹੋ। ਜੋ ਵੀ ਹੋਰ ਅਪਡੇਟ ਹੋਵੇਗੀ ਸਮੇਂ-ਸਮੇਂ ਸਿਰ ਤੁਹਾਨੂੰ ਦਿੰਦੇ ਰਵਾਂਗੇ। ਛੇ ਤੇ ਸੱਤ ਮਾਰਚ ਦੀਆਂ ਡੇਟਾਂ ਹੋਣਗੀਆਂ। ਸੋ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।